ਮੀਂਹ ਹੈ ਜਿਹੜਾ ਬਹੁਤ ਜ਼ਿਆਦਾ ਤੇਜ਼ ਮੀਂਹ ਹੈ, ਬਹੁਤ ਹੱਦ ਤੋਂ ਜ਼ਿਆਦਾ ਤੇਜ਼ ਮੀਂਹ ਹੁੰਦਾ। ਉਧਰੋਂ ਬੱਚਿਆਂ ਦਾ ਟਾਈਮ ਹੋ ਰਿਹਾ ਵੈਨ ਆਉਣ ਦਾ, ਦੇਖਦੇ ਆਪਾਂ ਹੁਣ ਕਿਵੇਂ ਲੈ ਕੇ ਆਈਏ। ਹਨੇਰਾ ਹੋ ਗਿਆ, ਇੱਧਰ ਲਾਈਟ ਚਲੀ ਗਈ। ਇੱਧਰ ਆਪਾਂ ਕੁੱਕਰ 'ਚ ਰੱਖਿਆ ਸਾਗ, ਬਿਲਕੁਲ ਨਹੀਂ ਦਿਖ ਰਿਹਾ। ਸਾਗ ਆਪਾਂ ਲਿਆ ਕੱਟ, ਦਿਖਾਉਣੀ ਇੱਧਰ ਚੱਲ। ਚਲੋ ਜੀ, ਸਾਗ ਆਪਾਂ ਕੱਟ ਲਿਆ। ਉਧਰੋਂ ਮੀਂਹ ਦਾ ਜ਼ੋਰ, ਉਧਰ ਸਾਗ ਧਰਨ ਦਾ ਟਾਈਮ। ਲਓ ਜੀ, ਮੀਂਹ ਨੇ ਤਾਂ ਬਹੁਤ ਜ਼ਿਆਦਾ ਵਧੀਆ ਰੌਣਕਾਂ ਲਾਈਆਂ ਹੋਈਆਂ ਨੇ, ਪੂਰੀ ਝੜੀ ਕਰਤੀ। ਇੱਧਰ ਆਪਣਾ ਮੋਟਰਸਾਈਕਲ ਧੋਤਾ ਗਿਆ, ਸਾਈਕਲ ਧੋਤਾ ਗਿਆ। ਆਪਾਂ ਚੱਲਦੇ ਹਾਂ ਜੀ ਹੁਣ ਛਤਰੀ ਦੇ ਨਾਲ। ਇੱਧਰ ਦੇਖਦੇ ਹਾਂ। ਆਓ ਜੀ, ਉਹਨਾਂ ਦਾ ਸਬਜ਼ੀਆਂ ਭਾਜੀਆਂ ਦਾ ਕੀ ਹਾਲ ਹੈ। ਓ ਹੋ, ਲਓ ਜੀ, ਇੱਥੇ ਆਪਾਂ ਬੀਜੀ ਦੀ ਸਰੋਂ, ਸਾਰਾ ਹੋ ਗਿਆ ਖਰਾਬ ਕੰਮ, ਪਾਣੀ ਖੜ ਗਿਆ ਇਹਦੇ ਵਿੱਚ ਤਾਂ। ਇੱਧਰ ਆਪਣੀ ਆਓ ਜੀ ਭਿੱਜ ਰਹੀ ਹੈ, ਉਧਰ ਪੱਲਾ ਖੋਲਣ ਵਾਲਾ ਹੈ। ਆਓ ਜੀ, ਵਾਛੜ ਆਉਂਦੀ ਹੈ। ਹਾਏ, ਉਧਰ ਮਿਰਚਾਂ 'ਚ ਬਹੁਤ ਜ਼ਿਆਦਾ ਪਾਣੀ ਹੋ ਗਿਆ, ਹੁਣ ਕੀ ਕਰਾਂ, ਜਾਊਂ ਤਾਂ ਭਿੱਜੂ। ਉਹਦੇ ਅੱਗੇ ਪਾਈਪ ਜਿਹਾ ਲੱਗ ਗਿਆ ਮੈਨੂੰ ਲੱਗਦਾ, ਉਹਦੇ ਟੂਟੀ ਦਾ ਪਾਈਪ ਸੁੱਟਤਾ ਕਿਸੇ ਨੇ, ਹਾਂ ਤਾਂ ਹੀ ਸਾਰੇ ਪਾਣੀ ਚੜ ਗਿਆ। ਗਲਾਸ ਪਿਆ, ਆਹ ਦੇਖੋ ਸਾਰੇ ਪਾਣੀ ਪਾਣੀ ਖੜ ਗਿਆ, ਲੈ ਚੁੱਲ੍ਹੇ ਤੱਕ, ਚੌਂਕੇ ਤੱਕ ਕਿੰਨਾ ਕਿੰਨਾ ਪਾਣੀ। ਅੱਗੇ ਗਲਾਸ ਲੱਗ ਗਿਆ। ਓਹੋ, ਮੈਂ ਵੀ ਕਿ ਇੰਨਾ ਪਾਣੀ ਉਰੇ ਕਿਵੇਂ ਹੋ ਗਿਆ ਓਟੇ 'ਚ। ਲਓ ਇੱਧਰ ਆਪਣੀ ਸਾਬਣ ਭਿੱਜ ਗਈ ਕੱਪੜਿਆਂ ਵਾਲੀ, ਹੁਣ ਨਿਕਲੂ ਪਾਣੀ ਉਰੋਂ ਤਾਂ ਚੌਂਕੇ ਤੱਕ ਪਾਣੀ ਚੜ ਗਿਆ ਜਲ। ਛਤਰੀ ਛਤਰੀ ਸ਼ੱਕ ਸ਼ੱਕ ਹੋ ਰਹੀ ਹੈ। ਲਓ ਜੀ, ਹਜੇ ਆਪਾਂ ਕੁੱਕਰ ਨੂੰ ਬੰਦ ਨਹੀਂ ਕਰਦੇ, ਪਹਿਲਾਂ ਖੁੱਲ੍ਹਾ ਰਝਾਵਾਂਗੇ। ਤੇ ਜਿਹੜਾ ਪਾਣੀ ਹੈ ਨਾ, ਕੌੜਾ ਜਿਹਾ ਹੁੰਦਾ ਇਹ, ਜਿਹੜੀ ਚਲਾਈ ਹੁੰਦੀ ਹੈ ਪਾਣੀ, ਇਹ ਆਪਾਂ ਕੱਢਾਂਗੇ ਪਹਿਲਾਂ। ਇੱਕ ਦੋ ਵਾਰ ਇਹ ਪਾਣੀ ਜਿਹਾ ਲਾ ਦੇਣਾ, ਫਿਰ ਇਹਦੀ ਕੜੱਤਣ ਜਿਹੀ ਮਰ ਜੂ। ਲਾਈਟ ਹੈ ਨਹੀਂ, ਹਨੇਰਾ ਪਿਆ ਆਪਣੇ। ਲਓ ਜੀ, ਆਪਣਾ ਸਾਗ ਬਣਦਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਗਰਮੀਆਂ ਦਾ ਸਾਗ ਕਿਹੋ ਜਿਹਾ ਬਣਦਾ। ਪਹਿਲਾਂ ਉਹਦੇ ਮੈਂ ਤੋੜਿਆ ਸੀ, ਫਿਰ ਮੈਂ ਗਗਨ ਨੂੰ ਦੇ ਦਿੱਤਾ ਉੱਧਰ, ਉਹਨੇ ਗਗਨ ਨੇ ਬਣਾ ਲਿਆ ਸੀਗਾ ਸਾਗ। ਅੱਜ ਵਿਚਾਰੀ ਆਪ ਪਈ ਆ ਹਸਪੀਟਲ 'ਚ। ਬੱਚਿਆਂ ਦੀ ਆ ਗਈ ਵੈਨ, ਮੀਂਹ ਤਾਂ ਘਟ ਗਿਆ ਵੈਸੇ। ਚੱਲ ਤੁਸੀਂ ਨੇ ਛਾਤਰੀ ਲੈ ਕੇ ਜਾਓ।
ਹੋਰ ਇੱਕ ਤਾਂ ਆਪਣੀ ਪਹੀ ਕੱਚੀ ਹੈ ਨਾ, ਗਾਰਾ ਪੈਰਾਂ ਨੂੰ ਲੱਗਦਾ ਮਿੱਟੀ, ਬੈਗ ਜੇ ਨਹੀਂ ਭਿੱਜਣਗੇ, ਹੋਰ ਤਾਂ ਕੀ ਹੈ। ਕੱਲ੍ਹ ਮੈਂ ਬੱਚਿਆਂ ਵਾਸਤੇ ਛਾਤਰੀਆਂ ਪਹਿਲਾਂ ਲੈਣੀਆਂ ਸੀ, ਅਸੀਂ ਨਾਭੇ ਗਏ ਸੀ, ਪਰ ਟਾਈਮ ਹੀ ਨਹੀਂ ਲੱਗਾ, ਟਾਈਮ ਜ਼ਿਆਦਾ ਲੇਟ ਹੋ ਗਏ, ਪੰਜ ਵੱਜ ਗਏ ਆਉਂਦੇ ਨੂੰ। ਫਿਰ ਮੈਂ ਕਿਹਾ ਜਾ ਕੇ ਧਾਰਾਂ ਦਾ ਟਾਈਮ ਹੈ, ਲੇਟ ਹੋ ਰਿਹਾ, ਫਿਰ ਮੈਂ ਛਾਤਰੀਆਂ ਲੈ ਨਹੀਂ ਪਾਈ। ਇਹਨਾਂ ਨੂੰ ਦੋ ਛਾਤਰੀਆਂ ਲਿਆ ਕੇ ਦੇਣੀਆਂ ਪੈਣਗੀਆਂ, ਫਿਰ ਆਪਾਂ ਛਾਤਰੀਆਂ ਦੇ ਆਇਆ ਕਰਾਂਗੇ, ਫਿਰ ਆਪਦਾ ਆਰਾਮ ਨਾਲ ਆ ਜਾਇਆ ਕਰਨਗੇ। ਹੁਣ ਵਿਚਾਰੇ ਇੱਕ ਛਾਤਰੀ 'ਚ ਆਉਂਦੇ ਨੇ ਤਿੰਨ ਜਾਣੇ। ਚਲੋ ਕੋਈ ਨਾ, ਜਿੱਦੇ ਹੁਣ ਗਏ ਨਾ ਲਿਆ ਕੇ ਦਿਓ। ਐਸ਼ ਦੀਦੀ ਦੇ ਅੱਗੇ ਹੋ, ਦੀਦੀ ਦੇ ਅੱਗੇ ਹੋ ਜਾ। ਦੇਖ ਲਓ ਜੀ ਕਿਵੇਂ ਸ਼ਰਾਰਤਾਂ ਕਰਦੇ ਉਹਨਾਂ ਨੇ। ਭੱਜਣਾ ਨਹੀਂ ਪੁੱਤ, ਛਾਤਰੀ ਕਾਹਤੋਂ ਭੇਜੀ ਐ, ਸ਼ਰਾਰਤੀ ਨਾ। ਮੀਂਹ ਬਹੁਤ ਤੇਜ਼ ਸੀ ਹਨਾ।
ਹਾਂਜੀ ਮੰਮਾ। ਮੰਮਾ, ਤੇਰੇ ਤੇ ਕੇ ਕੱਲ ਮੂਲੇ ਇੰਨਾ ਇੱਕ ਗਲੀ 'ਚ ਦੇਖੀ ਇੰਨਾ ਕਰਨਾ।
ਹੂੰ। ਹੈਂ। ਲਓ ਜੀ ਬੱਚੇ ਆਪਣੇ ਆ ਗਏ। ਆਪਾਂ ਇਹਦੇ ਵਿੱਚ ਸਾਗ ਦੇ ਵਿੱਚ ਪਾਉਣੇ ਲਸਣ, ਪਿਆਜ਼, ਅਦਰਕ ਕੱਟ ਕੇ ਇਹ ਪਾਵਾਂਗੇ ਕੱਚਾ, ਕਿਉਂਕਿ ਫਿਰ ਆਪਾਂ ਗ੍ਰਾਈਂਡਰ ਨਾਲ ਘੋਟ ਦਾਂਗੇ। ਫਿਰ ਆਪਾਂ ਉਹ ਕਰਾਂਗੇ, ਇੱਕ ਲਸਣ, ਪਿਆਜ਼, ਅਦਰਕ ਹੋਰ ਛਿੱਲਦੀ ਹਾਂ ਮੈਂ, ਉਹ ਆਪਾਂ ਤੜਕਾ ਲਾਵਾਂਗੇ। ਉਹਦੇ ਵਿੱਚ ਮੇਰੇ ਕੋਲ ਸੁੱਕਾ ਸਾਗ 'ਚ ਪਏ ਨੇ ਜੀ ਆਪਾਂ ਮੇਥੇ ਸੁਕਾਏ ਹੋਏ ਤੇ ਧਨੀਆ ਤੇ ਮੇਥੀ, ਤਿੰਨ ਚੀਜ਼ਾਂ ਪਾਓ ਪਾਤੀਆਂ। ਉਹਦਾ ਪਾਣੀ ਆਪਾਂ ਨੇ ਦੋ ਵਾਰ ਬਦਲਤਾ, ਜਿਹੜਾ ਕੌੜਾ ਜਿਹਾ ਹੁੰਦਾ ਨਾ, ਇਹ ਤਾਂ ਥੋੜ੍ਹਾ ਜਿਹਾ ਕੜਤਣ ਜਿਹੀ ਫੜ ਜਾਂਦਾ ਸਾਗ ਨੇ। ਪਹਿਲਾਂ ਬੱਚੇ ਹੈ ਨਹੀਂ ਸੀ ਵੀਡੀਓ, ਇਹ ਸਕੂਲੋਂ ਹੀ ਆ ਕੇ ਚਾਹ ਚੂਹ ਪੀਂਦੇ ਸੀ। ਮੈਂ ਕਿਹਾ ਚੱਲ ਵਿਚਾਰਿਆਂ ਨੂੰ ਚਾਹ ਪੀ ਲੈਣ ਦੋ, ਕਾਹਨੂੰ ਇਹਨਾਂ ਨੂੰ ਵੀਡੀਓ ਬਣਵਾਉਣੀ ਹੈ, ਬਣਾਉਣ ਹੋਣ। ਮੈਂ ਕਿਹਾ ਚੱਲ ਆਪਾਂ ਧਨੀਆ ਪਾਉਂਦੇ ਹਾਂ, ਆਪਣਾ ਬਲੌਗ ਪੂਰਾ ਹੋ ਜਾਊਗਾ। ਆਹ ਵਿੰਡੋ ਖੋਲ੍ਹ ਲੈਂਦੇ ਹਾਂ, ਹੋਰ ਫਿਰ ਖੋਲ੍ਹ ਦੇਵਾਂਗੇ, ਪਰ ਗੈਸ ਨੂੰ ਹਵਾ ਲੱਗੂ। ਲਓ ਜੀ, ਪਾ ਦਈਏ ਆਪਾਂ ਓਕੇ। ਲਓ ਜੀ, ਹੁਣ ਆਪਾਂ ਕੁੱਕਰ ਕਰਤਾ ਬੰਦ, ਇਹਦੀ ਸੀਟੀ ਬਣ ਜੂ, ਫਿਰ ਪੰਜ ਸੱਤ ਵਿਸਲਾਂ ਵਜਾਉਂਦੇ, ਫਿਰ ਦੇਖਦੇ ਹਾਂ। ਚਲੋ ਠੀਕ ਹੈ ਜੀ, ਇਹਨੇ ਸਾਗ ਬਣਾਉਣਾ।